ਚੱਲ।
ਤੂੰ ਨਾ ਰਾਹ ਲੜ ਸਾਡੇ ਨਾਲ।
ਹੂੰ ਕਿਵੇਂ ਆ? ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਦੇਖਣਾ ਜਿੰਨੇ ਵੀ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਦਸ ਨਵੰਬਰ ਪੱਚੀ ਕੱਤਾ ਤੇ ਦਿਨ ਅੱਜ ਭਾਈ ਸੋਮਵਾਰ ਦਾ ਹੋ ਗਿਆ ਤੇ ਆਪਾਂ ਇਹਦਾ ਟਰੈਕਟਰ ਦੇ ਬੈਟਰੀਆਂ ਦੋਹਾਂ ਦੀਆਂ ਚੇਂਜ ਕਰ ਲਈਆਂ ਸੀ। ਇਹਦੇ ਵਾਲੀ ਬੈਟਰੀ ਦੂਜੇ ਧਰਤੀ, ਦੂਜੇ ਵਾਲੀ ਦੀ ਇਹਦੇ ਧਰਤੀ। ਇਹਦੇ 'ਚ ਨਵੀਂ ਲਿਆ ਕੇ ਧਰੀ ਸੀ, ਦੂਜੇ 'ਚ ਪੁਰਾਣੀ ਸੀ। ਉਹ ਆਪਣੇ ਸੈਲਫ ਨਹੀਂ ਚੱਕਦਾ, ਉਹਦੇ 'ਚ ਬਾਜਾ ਸਿਸਟਮ ਵੱਡਾ ਲੱਗਿਆ ਸੀ, ਲਾਈਟਾਂ ਲੂਟਾਂ ਜਿਹੜੀਆਂ ਸੀਗੀਆਂ ਉਹ ਜ਼ਿਆਦੇ ਆ। ਇਹਦੇ 'ਚ ਨਾਰਮਲ ਲਾਈਟਾਂ ਤੇ ਨਾਰਮਲ ਡੈਕ ਹੈ, ਤਾਂ ਕਰਕੇ ਪੁਰਾਣੀ ਬੈਟਰੀ ਇਹਦੇ 'ਚ ਧਰਤੀ, ਨਵੀਂ ਉਹਦੇ ਧਰਤੀ। ਆਹ ਬੈਟਰੀ ਜਿਹੜੀ ਆਪਣੇ ਪੁਰਾਣੀ ਧਰੀ ਆ, ਇਹਦਾ ਉਤਲਾ ਵੀ ਘੁੱਗੂ ਜੇ। ਪੁਰਾਣੀ ਬੈਟਰੀ ਦੇ ਸੱਚੋਂ ਖੁੱਲਦੇ ਨਹੀਂ ਸੀਗੇ ਉਤਲੇ ਜਿਹੜੇ ਲੌਕ ਜੇ ਹੁੰਦੇ ਆ, ਨਵੀਂ ਦੇ ਦੂਜੇ ਲੱਗੇ ਸੀ ਉਤਲੇ ਪਾਸੇ ਢੱਕਣ ਜੇ ਵਾਲੇ, ਉਹਦੇ ਪੇਚਕਸ ਵਾਲਾ ਸਿਸਟਮ ਸੀ। ਕੱਲ ਮਿਸਤਰੀ ਤੋਂ ਵੀ ਖੁੱਲੇ, ਦੋ ਹੀ ਖੋਲ ਕੇ ਵਾ ਪਾਣੀ ਚੈੱਕ ਕੀਤਾ ਸੀ। ਤੇ ਇੱਧਰ ਆਪਣੇ ਕਤੂਰੇ ਭਾਜੀ ਹੋਣੀ। ਹਾਂ ਹਾਂ ਹਾਂ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਅੱਜ ਆਪਾਂ ਕੰਮ ਧੰਦਾ ਕੀ ਕਰਨਾ? ਕੰਮ ਧੰਦਾ ਕਰਨਾ ਆਪਾਂ ਰੂਟਾਵੇਟਰ ਇਹਦੇ ਮਗਰ ਪਾ ਲਿਆਂਦਾ ਸੀਗਾ, ਟਰਾਲੀ ਦੇ ਵਿੱਚ ਡੀਏਪੀ ਵਗੈਰਾ ਤੇ ਜਿਹੜਾ ਰੇਹ ਵਗੈਰਾ ਜਾਂ ਬੀ ਵਗੈਰਾ ਜਿਹੜਾ ਹੈਗਾ ਉਹ ਲੈ ਕੇ ਕਮਲੇਸ਼ ਤੇ ਨਿੱਕਾ ਆਈ ਜਾਂਦੇ ਹੈਗੇ ਦੂਜੇ ਟਰੈਕਟਰ ਮਗਰ ਟਰਾਲੀ ਪਾ ਕੇ। ਇਹਦੇ ਮਗਰ ਰੂਟਾਵੇਟਰ ਸੀ, ਇਹ 'ਚ ਤੇਲ ਪਵਾ ਕੇ ਲਿਆਉਣਾ, ਤੇਲ ਪਵਾ ਕੇ ਤੇ ਮੈਂ ਲੈ ਆਂਦਾ। ਸੁੱਖ ਨਾਲ ਸੁਹਾਗਾ, ਹੈਰੋਂ, ਕਲਟੀਵੇਟਰ ਤੇ ਮਸ਼ੀਨ ਕਣਕ ਬੀਜਣ ਵਾਲੀ ਦੇ ਤਵੀਆਂ ਉਹ ਬਾਹਣ 'ਚ ਖੜੀਆਂ ਹੋਈਆਂ, ਸਾਰੇ ਸੰਦ ਸਪੇੜੇ ਇੱਥੇ ਹੀ ਹੈ। ਰੂਟਾਵੇਟਰ ਹੁਣ ਕੱਢਦੇ ਆ, ਕੱਢ ਕੇ ਤੇ ਹੈਰੋਂ ਪਾਉਂਦੇ ਆ। ਹੈਰੋਂ ਪਾ ਕੇ ਜਿਹੜੀ ਕੱਲ ਮੈਂ ਪਰਾਲੀ ਥੋੜੀ ਜਿਹੀ ਇਕੱਠੀ ਕਰਕੇ ਗਿਆ ਸੀ ਕੁਛ, ਉਹਨੂੰ ਇੱਕ ਪਾਸੇ ਚੁੰਡ ਚੰਡ ਚ ਲਾਉਂਦੇ ਆ ਜਾਂ ਖਾਲ ਚ ਕੱਢਦੇ ਆ ਤੇ ਉਹਨੂੰ ਚੰਗੀ ਤਰ੍ਹਾਂ ਇਕੱਠੀ ਕਰਦੇ ਆ। ਉਹਨੂੰ ਮੁੜ ਕੇ ਆਪਣੇ ਟਰਾਲੀ 'ਚ ਪਾ ਕੇ ਬਾਹਰ ਕੱਢਾਂਗੇ ਤੇ ਉਧਰਲੇ ਪਾਸੇ ਤਿੰਨ ਕੁ ਕਿੱਲੇ ਹੈਗੇ ਆ, ਉਹ ਵੀ ਇਕੱਠੀ ਕਰਨ ਵਾਲੀ ਪਈ ਆ। ਉਹਨਾਂ ਦੇ ਆਉਂਦਿਆਂ ਤੱਕ ਮੈਂ ਢੇਰੀਆਂ ਢੂਰੀਆਂ ਲਾ ਕੇ ਰੱਖ ਦਿੰਦਾ, ਉਹ ਆ ਕੇ ਗੱਟੇ ਲਾਹ ਕੇ ਰੋਟੀ ਪਾਣੀ ਖਾ ਕੇ ਤੇ ਉਹ ਪਰਾਲੀ ਟਰਾਲੀ 'ਚ ਪਾਉਣ ਲੱਗ ਜਾਣਗੇ। ਮੈਂ ਉਹਨੇ ਉਧਰਲੇ ਤਿੰਨ ਕਿੱਲਿਆਂ ਵਾਲੀ ਇਕੱਠੀ ਕਰ ਦੂੰ। ਉਦੋਂ ਬਾਅਦ ਫਿਰ ਮੈਂ ਤਵੀਆਂ ਜੋੜ ਲੂੰ ਤੇ ਉਹ ਆਪਣੇ ਪਰਾਲੀ ਪਰੂਲੀ ਚੱਕ ਦੇਣਗੇ ਉਹਨੇ ਚਿਰ 'ਚ। ਇਹੋ ਜੀ ਕੋਈ ਗੱਲਬਾਤ, ਜਾਣਕਾਰੀ ਤੇ ਪਿੰਡਾਂ ਦਾ ਦੇਸੀ ਪਰਦੇਸੀ ਮਾਹੌਲ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਆ, ਜਿਹੜਾ ਤੁਸੀਂ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ, ਗਾਲ ਗੱਪੇ ਤੋਂ ਰਹਿਤ। ਠੀਕ ਹੈ ਜੀ। ਤੇ ਇਧਰ ਬੂਝਾ ਭਾਈ ਸਾਹਿਬ ਜੀ ਹੋਣੀ, ਇਹਨਾਂ ਨੂੰ ਵੀ ਪਾਉਂਦੇ ਆ ਪਾਣੀ ਪੂਣੀ। ਠੰਡ ਨਾਲ ਜਾਲੇ ਦੇ ਜਿਹੜੇ ਹੈਗੇ ਆ ਤੇ ਠੰਡ ਦੇ ਜਿਹੜੀ ਧੁੰਦ ਜੀ ਹੁੰਦੀ ਆ, ਤਰੇਲ ਜੀ ਹੁੰਦੀ ਆ, ਉਹ ਇਸ ਵੇਲੇ ਜਿਹੜੇ ਵੀ ਦਰਖਤ ਹੁੰਦੇ ਆ, ਛੋਟੇ ਮੋਟੇ ਬੂਝੇ ਹੁੰਦੇ ਆ ਜਾਂ ਘਾਹ ਪਰਾਲੀ ਹੁੰਦੀ ਆ, ਉਹਦੇ ਉੱਤੇ ਜੰਮੀ ਜੀ ਪਈ ਹੁੰਦੀ ਹੈਗੀ। ਜਿਵੇਂ ਜਿਵੇਂ ਧੁੱਪ ਨਿਕਲੂਗੀ, ਦਿਨ ਨਿਖਰੂਗਾ, ਉਵੇਂ ਉਵੇਂ। ਹੁਣ ਆਹ ਦੇਖੋ ਵੀ ਉਹ ਲੈ ਜਾਂਦੇ ਆ। ਇਹ ਆਹ ਦੀਂਦੀ ਆ ਮੱਕੜੀ ਜੀ, ਆਹ ਸੀਗੀ, ਆਹ ਸੀ, ਇਹ ਇੱਥੇ ਜਾਲ ਆ, ਇਹ ਆ ਜਾਂਦੀ ਆ ਜਾਂਦੀ, ਆ ਜਾ ਆ ਜਾ ਆ ਜਾ। ਤੋੜਤਾ ਭਾਈ ਮੈਂ ਤੜਕੇ ਤੜਕੇ ਪਾਪ ਦਾ ਭਾਗੀਦਾਰ ਬਣ ਗਿਆ। ਖੋਲਦੇ ਆ ਗੇਟ ਦਰਵਾਜ਼ਾ ਤੇ ਕੱਢਦੇ ਆ ਡੰਡਾ ਤੇ ਪਾਉਂਦੇ ਆ ਹੈਰੋਂ ਤੇ ਕਰਦੇ ਆ ਪਰਾਲੀ ਇਕੱਠੀ। ਠੀਕ ਹੈ ਜੀ। ਹੁਣ ਰੋਟੀ ਲੈ ਕੇ ਆ ਜਾਣ ਉਹਨਾਂ ਨੂੰ, ਫੇਰ ਮਿਲਦੇ ਆ ਤੁਹਾਡੇ ਨਾਲ। ਉਹਨੇ ਮੈਂ ਕੋਈ ਕੰਮ ਧੰਦਾ ਕਰ ਲਾਂ ਦੋ ਪੈਸਿਆਂ ਦਾ।
ਲੈ ਆ ਰੋਟੀ ਹੈਂ, ਲਾਈਟਾਂ ਲੁੱਟਾਂ ਦਿਨੇ ਜਗਾਈ ਫਿਰਦਾ,
ਦੀਦਾ ਨਹੀਂ ਨਾ।
ਇੰਡੀਕੇਟਰ ਦਿਨੇ ਲਵਾਈ ਫਿਰਦਾ, ਨੰਬਰ ਪਲੇਟਾਂ ਦੇਸੀ ਲਵਾਈ ਫਿਰਦਾ
ਪੱਟ ਦੇ। ਪੱਟ ਕੇ ਪਰਾਂ ਮਾਰ, ਕੀ ਕਰਾਉਣੀ?
ਹੈਂ।
ਪੱਟ ਦੇ।
ਪੱਟ ਦੇ ਕੱਲੀ ਲੱਸੀ ਲੈ ਆ ਓਏ
ਹੋਰ ਮੈਨੂੰ ਉਹਨਾਂ ਨੇ ਪਰੌਂਠੇ ਦੇਣੇ ਸੀ।
ਤੇ ਰੋਟੀ ਨੀ ਲਿਆਂਦੀ?
ਰੋਟੀ ਉਹ ਲਈ ਆਉਂਦੇ ਆ।
ਜਾ ਤੇਰੇ ਆਸਾਂ ਉਮੀਦਾਂ ਤੇ ਪਾਣੀ ਫੇਰਦਾ ਮੇਰੀਆਂ ਤਾਂ।
ਫਿਰ ਕੀ ਹੋ ਗਿਆ?
ਕਿੱਥੇ ਜਾ ਕੇ ਉਹ?
ਹਜੇ ਤੁਰੇ ਤਾਂ ਹੈ ਨਹੀਂ ਸੀਗੇ।
ਅੱਛਾ ਜਾ ਯਾਰ, ਦੇਖ ਤਾਂ ਸੀ ਕਿਵੇਂ ਮੜੇ ਪਏ ਆ। ਆ ਗਿਆ ਭਾਈ ਖਾਣਾ ਦਾਣਾ ਹੈ। ਜਾ ਬਾਪੂ ਸਿਆਂ ਕਰਿਆ ਭਾਈ ਉਹਨੇ ਪਰਾਲੀ ਇਕੱਠੀ। ਕੀ ਕਹਿੰਦੇ? ਬੱਸ ਕਰੋ ਹੁਣ, ਕਦੋਂ ਦੇ ਪੁੱਛਣ, ਦੋ ਘੰਟੇ ਹੋ ਗਏ ਤੁਹਾਨੂੰ। ਆ ਇੰਨਾ ਕੁੱਤ ਪੰਗਾ ਕਰਨਾ ਪੈਂਦਾ ਭਾਈ। ਪਹਿਲਾਂ ਗੱਠਾਂ ਬਣਾਈਆਂ, ਗੱਠਾਂ ਬਣਾ ਕੇ ਜਿਹੜੀ ਮਗਰੋਂ ਪਰਾਲੀ ਬਚ ਗਈ, ਫਿਰ ਉਹਨੂੰ ਇਕੱਠੀ ਕੀਤੀ, ਇਕੱਠੀ ਕਰਕੇ ਹੁਣ ਉਹਨੂੰ ਪੰਡਾਂ 'ਚ ਪਾ ਪਾ ਕੇ ਟਰਾਲੀ 'ਚ ਲੱਦਾਂਗੇ, ਫਿਰ ਇੱਕ ਪਾਸੇ ਲਾ ਕੇ ਆਵਾਂਗੇ। ਇਧਰ ਆਪਣੇ ਕਮਲੇਸ਼ ਤੇ ਨਿੱਕਾ ਲੱਗੇ ਆ ਭਾਈ ਇਕੱਠੀ ਕਰਨ ਤੇ ਹੁਣ ਮੈਂ ਵੀ ਫੋਨ ਜਿਹਾ ਰੱਖ ਕੇ ਤੇ ਇਹਨਾਂ ਨਾਲ ਪਵਾਉਣੇ ਆਗੇ। ਨੇ ਪੱਲੀਆਂ ਦੋਵੇਂ ਵਿਛਾਲੇ ਦੇ, ਕੱਲਾ ਚੱਕ ਲਿਆ ਕਰੇਗਾ ਤਾਂ ਮੈਂ ਪਾਈਏ ਨਾ। ਇਹ ਪੱਲੀ ਵਿਛਾ ਦੇ, ਤੂੰ ਚੱਕ ਲਿਆ।
ਇਕੱਠੀ ਕਰੋ।
ਪੱਲੀ
ਥੱਲੇ ਪੱਲੀ ਰੱਖਦੀ
ਪੱਲੀ ਕੀ ਕਰਨੀ ਹੈ, ਕਹਿੰਦੇ ਸਿੱਟ ਦੇ ਪੱਲੀਆਂ ਵੀ।
ਸਣੇ ਪੱਲੀ ਪੁੱਲੀ ਸੜਾ ਸਿੱਟੀ।
ਮੈਂ ਵੀ ਛੱਡ ਤੇ ਲੜਦੇ ਵੀ ਛੱਡ ਤੇ ਦੋਨੇ।
ਪਾਪਾ ਕਹਿੰਦਾ ਸਣੇ, ਕਹਿੰਦਾ ਮੈਂ ਉਹਨੂੰ ਕਹਿੰਦੇ ਪਰਾਲੀ ਪਰੂਲੀ ਮਿੱਟੀ ਮੁੱਟੀ ਸਣੇ ਵਿੱਚ ਜਾਣ। ਮੈਂ ਜਿਹੜੇ ਨੇ ਪੰਡ ਚੱਕਣੀ ਉਹਨੂੰ ਪੁੱਛੀ,
ਹੈ ਕਰਦੇ ਆ, ਲੋਡਰ ਮੰਗਾ ਲੈਂਦੇ ਆ, ਉਹਦੇ ਨਾਲ ਖੁਰਚਵਾ ਲੈਂਦੇ ਆ ਸਾਰੀ।
ਉਹ ਨਾਲ ਹੀ ਜਾਊ ਫਿਰ।
ਦੇਖੋ ਆਊਗਾ ਅੱਜ ਭੈਣ ਚੋਦ।
ਹੋਰ ਹੈ ਉਧਰੋਂ ਲਾ ਕੇ ਨਾ
ਕੀ ਵਿਛਾ ਦਿਆ ਕਰਨ
ਇੱਕ ਵਾਢੇ ਨਾਲ।
ਉਹ ਨੰਨਾਪਨ ਵਾਲਾ ਆਈ ਜਾਂਦਾ।
ਹੁਣ ਉਹ
ਹੂੰ
ਹਾਂ ਹੁੰਦਾ
ਨੰਨਾਪਨ ਵਾਲਾ
ਢਿੱਲਾ ਉਹ ਹਾਂ।
ਹਾਂ
ਮੁਨੀਮ।
ਕਿਸੇ ਤੋਂ ਕੀ ਲੈਣਾ, ਕਿਸੇ ਦੀ ਗੱਲ ਨਾ ਕਰਿਆ ਕਰੋ ਤੁਸੀਂ, ਆਪਣੇ ਆਪ ਆਪਣੇ ਤੇ ਘਰੇ ਸੀਮਤ ਰਿਹਾ ਕਰੋ ਕਿ ਨਹੀਂ।
ਅਰੇ ਆਊਗਾ ਨਹੀਂ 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 ਨਹੀਂ।
ਆਉਂਦਾ ਆਵੇ, ਜਾਂਦਾ ਜਾਵੇ।
ਗੱਪੇ ਤਾਂ ਕਹੀ ਜਾਂਦਾ ਤੂੰ ਪੱਟੇ ਪਾ ਦੋ ਅੱਜ।
ਉਹ ਪੱਲੀ ਉਧਰ ਵਿਛਾ ਦਿਆ ਕਰਨਾ,
ਹੂੰ
ਕਮਰੇ ਕੋਲ ਵਿਛਾ ਦਿਆ ਕਰਨਾ।
ਕੀ ਕਰੇ?
ਮਿੱਟੀ ਦਾ ਨਾ ਚੜਾ ਯਾਰ, ਰੋਲ ਲੈ ਕਰ ਸਮਾਰ।
ਬਾਈ ਮੈਨੂੰ ਆਰਡਰ ਲੱਗਿਆ ਸਖਤ ਹਾਈ ਕੋਰਟ ਚੋਂ, ਕਹਿੰਦੇ ਮਿੱਟੀ ਮਿੱਟੀ ਦੀ ਪੰਡ ਭਰ ਕੇ ਕਹਿੰਦੇ ਨਿੱਕੇ ਦੇ ਸਿਰ ਤੇ ਧਰਾਉਣੀ ਹੈ ਕਹਿੰਦੇ। ਪਹਿਲਾਂ ਡਰਾਈਵਰ ਭਾਲਾਂਗੇ ਕਿ ਨਹੀਂ, ਫੇਰ ਚਾਹ
ਇਹ ਤਾਂ ਵਾਲੀ ਵੇਲਾ ਇਹ ਥੱਲੇ ਹੀ ਪਈ ਐਸਾ ਨਿਕਲ
ਹੈਂ।
ਪਹਿਲਾਂ ਨਹੀਂ, ਮੈਨੂੰ ਤਾਂ ਪਤਾ ਹੀ ਹੈਗੀ ਇਹਦੇ ਚ, ਮੈਂ ਦੇਖ।
ਹੈਗੀ ਹੈਗੀ।
ਫਿਰ ਮੈਂ ਕਿਹਾ ਕਰੋ ਤਰਾਈ ਇਹਨੂੰ ਆ ਕੇ ਬਾਹਰ ਡਰਾਈਵਰ ਚੱਕ ਕੇ ਲਿਆ। ਮੇਰੇ ਉੱਥੇ ਦਿਮਾਗ 'ਚ ਵੱਜੀ, ਮੈਂ ਕਿਹਾ ਸੌ ਪਰਸੈਂਟ ਡਰਾਈਵਰ ਬਾਹਰ ਨਹੀਂ ਪਈ, ਕਦੋਂ ਨੇ ਕੱਢੀ ਨਹੀਂ ਹੋਈ। ਚੱਲ ਮੈਂ ਅੰਦਰ ਪਈ ਹੋਣੀ ਤੇ ਟਰਾਲੀ ਤਾਂ ਥੱਲੇ ਹੀ ਪਈ ਆ।
ਦੋ ਵਾਲੀ ਚਾਹ ਵੀ ਯਾਰ ਇਹਨਾਂ ਨੇ ਸਵਾ ਚਾਰ ਵਜੇ ਪਈ ਆ, ਕੋਈ ਹਾਲ ਤਾਂ ਨਹੀਂ ਲੇਟ ਸੀ ਜ਼ਿਆਦੇ। ਹਾਂ ਹਾਂ ਬਾਪੂ ਨੇ ਜੋੜ ਲਏ ਕਲਟੀਵੇਟਰ ਤੇ ਆਪਾਂ ਪਾਉਂਦੇ ਆ ਤਵੀਆਂ ਦੀ ਦੂਰ ਤੇ ਮਾਲੀ ਭਰ ਕੇ ਵੜਦੇ ਆ ਹਰਾ। ਪਰਾਲੀ ਜਿਹੜੀ ਸਾਰੀ ਚੱਕਤੀ ਸੀ। ਤੇ ਇੱਧਰ ਗਵਾਂਢੀਆਂ ਦੇ ਪਾਠਾਂ ਦਾ ਮੁੰਡਾ ਝੁੰਡਾਂ ਗੁੱਡੀ ਜਾਂਦਾ, ਆਪਾਂ ਨਾਲ ਦੀ ਨਾਲ ਹੀ ਗੁੱਟਤੀਆਂ ਸੀਗੀਆਂ। ਰਾਹੁਲ ਉਦੋਂ ਵਿਹਲਾ ਹੀ ਸੀ, ਉਹਨੇ ਸਾਰੀਆਂ ਉਹ ਤੋਂ ਗੜਾਤੀਆਂ ਸੀਗੀਆਂ ਨਾਲ ਦੀ ਨਾਲ। ਉਹ ਕਿਵੇਂ ਆ ਚੋਬਰਾ, ਠੀਕ ਹੈ? ਆ ਜਾ ਆਪਣ ਤੇਰੀ ਬਣਾਉਨੇ ਆ ਕਿ ਚੁੰਡਾਂ ਗੁੱਟਦੇ ਦੀ ਕਿਵੇਂ ਗੁੱਟਦਾ ਹੁੰਦਾ, ਚੁੰਡ ਗੁੱਟ ਕੇ ਦਿਖਾ ਦੇ ਯਾਰ। ਖੜੀ ਗਿਆ ਯਾਰ ਤੂੰ, ਘੁੰਡੀ ਕੱਢ ਲਿਆ ਓਏ। ਇਹਨੂੰ ਐਂ ਕਿਹਾ ਵੀ ਪਹਿਲਾਂ ਮੈਂ ਕਿਹਾ ਟੱਕ ਮਾਰ, ਟੱਕ ਮਾਰ ਕੇ ਫਿਰ ਬੀਂ ਸਿੱਟ, ਫਿਰ ਉੱਤੇ ਪੈਰ ਮਾਰ ਦੇ, ਬਾ ਗੁੱਡੀ ਗਈ ਚੁੰਡ।
ਆ ਗੁੱਡੀ ਜਾਂਦਾ।
ਮੈਂ ਇਹਨੂੰ ਸਮਝਾਇਆ ਤਾਂ ਮੰਨੇ ਨਹੀਂ।
ਐਂ ਥੋੜੀ ਗੁੱਡੀ ਦੀ ਹੁੰਦੀ ਹੈ ਜਿਵੇਂ ਤੂੰ ਗੁੱਡੀ ਜਾਂਦਾ।
ਕਾਲਾ ਕਰੀਏ ਤਾਂ ਉਹ ਨਹੀਂ। ਮੈਂ ਇਹਨੂੰ ਕਹਿਣਾ ਟਰੈਕਟਰ ਅੱਗੇ ਚੱਲਿਆ ਕਰ ਤੂੰ,
ਮੰਗੂ ਨੇ ਉਹਨੂੰ ਗਲਤ ਮੱਤ ਦਿੱਤੀ ਹੈਗੀ।
ਜਮਾ ਸਿੱਧਾ ਨਹੀਂ ਤੇ ਸਿੱਧਾ ਆਪਦਾ ਪਿੱਛੇ ਕਹਿੰਦਾ ਆਪ ਹੀ ਭੇਜ ਪਈ ਜਾਂਦੀ।
ਮੰਗੂ ਮੱਤ ਸਹੀ ਦੇ ਯਾਰ ਉਹਨੂੰ, ਐ ਨਾ ਕਰ।
ਮੈਂ ਤਾਂ ਸਹੀ ਆਖਿਆ ਹੋਵੇ ਕਰਕੇ ਫਿੱਟੀ ਬੈਠਾ ਉਹ।
ਹੈਂ
ਕਦੋਂ ਕਹਿੰਦਾ
ਨਹੀਂ ਟਰੈਕਟਰ ਦਾ ਹਿੱਸਾ ਲਾ ਕੇ ਰੱਖ ਦਗੇ, ਮਗਰਲਾ ਲਾ ਕੇ ਰੱਖ ਦੇਗੇ ਨਾ, ਮੂਹਰਾ ਲੱਗਿਆ ਰਹਿਣ ਦੇ।
ਟਰੈਕਟਰ ਦਾ ਹਿੱਸਾ ਲਾ ਕੇ ਰੱਖ ਦੋਗਾ ਤੇਰੀ।
ਚੜ੍ਹਦੇ ਤੇ ਚੜ੍ਹਦੇ ਜਾਂਦੇ ਆਉਂਦੇ ਹੈਗੇ ਇੱਥੇ।
ਮੈਂ ਕਹਣਾ ਕੀ ਉਹ ਇਹਦਾ ਨਜ਼ਾਰਾ ਹੀ ਇਹਦੇ ਨਾਲ ਗੱਲਾਂ ਕਰਨ ਵਾਲਾ।
ਹੈਂ ਉਹ ਨੱਪਣਾ ਨਹੀਂ ਸੀਗਾ, ਉਹਨੂੰ ਲੈ ਜਾਣਾ ਸੀ ਘਰੇ, ਬਣਾ ਉਹਨੂੰ ਲੈਂਦੇ। ਸੂਰਜ ਹੀ ਬੜਾ ਸੋਹਣਾ ਦਿਖਦਾ। ਵਾਹਿਗੁਰੂ। ਹਾਂ ਹਾਂ ਸਿੱਧੂ ਮੂਸੇ ਵਾਲਾ।
ਦੀਆਂ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ, ਸੋ ਤੇਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਲੇ ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕਉ ਛਾੜ ਕੈ ਗਹਿਓ ਤਾਇਆ ਕਾ ਪੂਤ, ਸੰਤੋਖ ਥਾਪੇ ਰਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆ।
ਠੀਕ ਆ ਪਾਪਾ ਸ਼੍ਰੀ ਹੈ। ਤੇ ਤਵੀਆਂ ਮਾਰ ਕੇ ਤਵੀਆਂ ਕੱਢਤੀਆਂ ਉਧਰਲੇ ਪਾਸੇ। ਕਲਟੀਵੇਟਰ ਬਾਪੂ ਮਾਰੀ ਜਾਂਦਾ ਸੀ, ਉਹ ਵੀ ਹੁਣ ਕੱਢ ਕੇ ਜਾਣਾ ਤੇ ਬਾਪੂ ਨੂੰ ਪਵਾਤਾ ਰੂਟਾਵੇਟਰ, ਬਾਪੂ ਰੂਟਾਵੇਟਰ ਮਾਰਦਾ। ਤੇ ਮੈਂ ਭਾਈ ਜਿਵੇਂ ਤੁਹਾਨੂੰ ਕੱਲ ਦੱਸਿਆ ਸੀਗਾ, ਆਪਣੇ ਮਿੱਤਰਾਂ ਦੀ ਗੱਡੀ ਜਿਹੜੀ ਹੈਗੀ ਉਹ ਡਿਲੀਵਰ ਹੋਣੀ ਹੈਗੀ, ਸੇਲ ਹੋਈ ਆ, ਤੇ ਉਹਨਾਂ ਨੇ ਕਿਹਾ ਸੀਗਾ ਆਉਣਾ, ਤਾਂ ਉਹ ਫੋਨ ਕਰੀ ਜਾਂਦੇ ਹੈਗੇ ਤੇ ਮੈਂ ਉੱਥੇ ਹਾਜ਼ਰੀ ਭਰਨੀ ਹੁਣ। ਆ ਕਲਟੀਵੇਟਰ ਕੱਢ ਕੇ, ਹਾਂ, ਬੰਬੂ ਕਾਟ ਲੈ ਕੇ ਤੇ ਮੈਂ ਕਿਰਾਂ ਜੇ ਜਾਣਾ ਹੈਗਾ ਤੇ ਟਰੈਕਟਰ ਤੇ, ਕਿਉਂਕਿ ਆਏ ਸੀਗਾ ਫਿਰ ਟਰਾਲੀ ਵਗੈਰਾ ਪਾਉਣ ਕਰਦੇ ਟਾਈਮ ਖਾਸਾ ਲੱਗ ਜਾਣਾ। ਇਹ ਆਪਣੇ ਸਮਾਨ ਸੱਲਾ ਸਾਂਭ ਕੇ ਮਾਲੀ ਵਰਗੇ ਲੈ ਆਉਣਗੇ। ਤੇ ਚਲੋ ਜੀ, ਕੱਢਦੇ ਹਾਂ ਕਲਟੀਵੇਟਰ ਤੇ ਚੱਲਦੇ ਹਾਂ ਘਰ ਨੂੰ, ਮਾੜੇ ਜੇ ਪੈਰ ਜੇ ਧੋ ਕੇ ਜੋੜੇ ਜੇ ਪਾ ਜਾਂਗੇ, ਕਿਉਂਕਿ ਖਾਸ ਜਿਹੜੇ ਹੈਗੇ ਆ ਪੈਰ ਲਿਬੜੇ ਜੇ ਪਏ ਹੈਗੇ। ਪਹੁੰਚ ਗਏ ਜੀ ਜੀਪ ਕਮਿਊਨਿਟੀ ਵਾਲੇ ਦੇ ਤੇ ਫਿਰੋਜ਼ਪੁਰ ਤੋਂ ਆਏ ਆ ਬਾਈ ਵਰਗੇ। ਆਹ ਸਰਦਾਰ ਮੁੰਡੇ ਜਿਹੜੇ, ਇੱਕ ਵਿੱਚ ਦੋ ਮੋਨੇ ਹੈਗੇ, ਬਾਕੀ ਤਿੰਨ ਸਰਦਾਰ ਹੈਗੇ। ਇਹਨਾਂ ਨੇ ਇਹ ਜੀਪ ਲਈ ਆ, ਇਹਦੇ ਆਪਾਂ ਰਿਵਿਊ ਵਗੈਰਾ ਲੈਨੇ ਆ ਤੇ ਬਾਈ ਵਰਗਿਆਂ ਨੂੰ ਵਧਾਈਆਂ ਦੇ ਦਿੱਤੀਆਂ ਕਰਾਂ ਜੇ ਆਪਾਂ। ਕਲੈਪਿੰਗ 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 ਹੋ ਗਈ ਹੈ। ਕੱਟ ਦੋ ਬਈ ਕੇਕ ਝੁੱਟ। ਕੇਕ ਖਵਾਉਂਦੇ ਦੀ ਬਣਾਈ ਨਹੀਂ ਇਹਨੇ ਵੀ ਕੱਢ ਲਿਆ ਉਹਦਾ ਡੱਬਾ ਹੈ। ਆਇਆ ਮੰਦਰ ਵਾਲਿਆਂ ਨੂੰ ਕੀ ਆ? ਪੰਜਾਬੀ ਬੰਦੇ ਦੀ ਇਹੀ ਖਾਸੀਅਤ ਹੁੰਦੀ ਹੈ, ਪਹਿਲਾਂ ਸੰਦ ਤੇ ਧਰੂਗਾ ਦਸਵੰਦ। ਲੈ ਬਈ ਲਿਆ ਵੀਰ ਮੇਰਾ, ਵਧਾਈਆਂ ਬਾਈ, ਵਾਹਿਗੁਰੂ ਤਰੱਕੀਆਂ ਬਖਸ਼ੇ। ਦੇਤੀ ਫੁਲਕਾਰੀਆਂ ਚੰਗੀ ਤਰ੍ਹਾਂ ਦੇ ਦੇ ਕਿ ਬਸ ਸਿਰ ਨੰਗਾ ਨਾ ਰਹੇ।
ਇੱਕ ਆ ਜੀ ਵਾਹ, ਫੜਾ ਦੀ ਵੱਡੀ ਸਾਰੀ ਚਾਬੀ ਭਾਈ। ਹੈ ਗੱਲਬਾਤ ਬਾਈ ਵਰਗੇ ਕਹਿੰਦੇ ਸਿਰਾ ਬਣਾਤੀ ਤੇ ਬੇਸਬੂਸ ਜਿਹੜੀ ਹੈਗੀ ਆ ਬਾਈ ਵਰਗਿਆਂ ਨੇ ਚੇਂਜ ਕਰਾ ਕੇ ਧਰਾਈ ਆ, ਲਾਈਟ ਫੋਰਸ ਦੀਆਂ ਲਾਈਟਾਂ ਲੂਟਾਂ। ਤੇ ਹੁਣ ਬਾਈ ਵਰਗੇ ਬਾਜਾ ਛੱਡ ਕੇ ਦਿਖਾਉਣਗੇ। ਇਹ ਤੁਸੀਂ ਆਪਦੀ ਲੈ ਕੇ ਆਂਦੀ ਆ ਵੀ ਪੇਟੀ? ਐਸਪੀ ਆਡੀਓ ਹੈ, ਕਾਪੀਰਾਈਟ ਵੀ ਨਾ ਜੇ। ਚੱਲੇ ਭਾਈ ਭਾਈ ਸਾਹਿਬ ਹੋਣੀ। ਠੀਕ ਆ ਬਾਈ ਮਿੱਤਰੋ, ਫੋਟੋ ਤੇ ਵੀਡੀਓ ਸ਼ੂਟ ਹਜੇ ਵੀ ਚੱਲ ਰਿਹਾ। ਕਰ ਤੇ ਲਾਈਟਾਂ ਲੂਟਾਂ ਬੰਦ ਤੇ ਆ ਇਧਰ ਰੂਟਾਵੇਟਰ ਭਾਈ ਸਾਹਿਬ ਹੁਣੀ ਤੇ ਯੂਟਿਲਿਟੀ ਲਿਆ ਕੇ ਆਪਾਂ ਇੱਥੇ ਲਾਤੀ। ਤੇ ਬਾਈ ਇਹ ਸੀ ਆਪਣਾ ਅੱਜ ਦਾ ਬਲੌਗ ਜੀਪ ਸੇਲ ਕਰਿਆਂ ਦੀ। ਤੇ ਹੁਣ ਆਏ ਆ ਕਵੇਲਾ ਜਿਹੜਾ ਹੈਗਾ ਖਾਸਾ ਹੋ ਗਿਆ, ਤਾਂ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਸਵੇਰੇ ਜਿਹੜਾ ਹੈਗਾ ਆਪਾਂ ਕਣਕ ਬੀਜਾਂਗੇ। ਠੀਕ ਆ ਜੀ, ਮਿਲਦੇ ਹਾਂ। ਹਾਂ ਡੈਡੀ, ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਾਪੇ ਨੂੰ ਐ ਹੋ ਗਿਆ ਪਤਾ ਨਹੀਂ ਕੌਣ ਆ, ਮਾਈ ਆ। ਹਾਂ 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 ਜਿਹੜੇ ਉਹਨਾਂ ਲਓ ਭਾਈ ਮਠਿਆਈ ਦਾ ਡੱਬਾ ਤੇ ਹੈਡ ਮੈਕ। ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ ਨਾਲ ਸਵੇਰੇ।